ਤੁਸੀਂ ਜੁੜ ਚੁੱਕੇ ਹੋ Dainik Savera ਦੇ ਨਾਲ ਤੇ ਮੈਂ ਹਾਂ ਮੋਹਿਤ ਹੀਰ। ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਹਲਪੁਰ ਦੇ ਵਿੱਚ। ਮਾਹਿਲਪੁਰ ਤੋਂ ਰੋਡ ਜਾਂਦਾ ਵਾ ਭਗੌਰੇ ਨੂੰ। ਤਸਵੀਰਾਂ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਦਾ ਵਹਾਅ ਕਿੰਨਾ ਤੇਜ਼ ਵਾ ਤੇ ਪੂਰਾ ਜਿਹੜਾ ਲਿੰਕ ਵਾ, ਆਲੇ ਦੁਆਲੇ ਜਿਹੜੇ ਇਸ ਤੋਂ ਅੱਗੇ ਜਿਹੜੇ ਪਿੰਡ ਵਾ, 10 ਪਿੰਡਾਂ ਦਾ ਜਿਹੜਾ ਲਿੰਕ ਉਹ ਟੁੱਟ ਚੁੱਕਿਆ। ਪਰ ਕਿਤੇ ਨਾ ਕਿਤੇ ਤਸਵੀਰਾਂ ਵਿੱਚ ਤੁਹਾਨੂੰ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਦਾ ਵਹਾਅ ਕਿੰਨਾ ਤੇਜ਼ ਵਾ ਤੇ ਪੂਰੇ ਜਿਹੜੇ ਉਫਾਨ ਤੇ ਪਾਣੀ ਜਿਹੜਾ ਚੱਲ ਰਿਹਾ ਵਾ। ਦੱਸ ਦਈਏ ਕਿ ਪੁਲੀ ਜਦੋਂ ਪਹਿਲਾਂ ਬਾਰਿਸ਼ ਹੋਈ ਸੀ, ਪਹਿਲੀ ਬਾਰਿਸ਼, ਉਸ ਵੇਲੇ ਇੱਥੋਂ ਜਿਹੜਾ ਕਬਜ਼ਾ ਇਹਦਾ ਰੁੜ ਗਿਆ ਸੀ ਤੇ ਮੌਕੇ ਤੇ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਜੀ ਇੱਥੇ ਪਹੁੰਚੇ ਸੀ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਇੱਥੇ ਲਾਈਵ ਹੋ ਕੇ ਕਿਹਾ ਸੀ ਕਿ ਕੋਈ ਵੀ ਢੁਕਵੇਂ ਪ੍ਰਬੰਧ ਕੀਤੇ ਜਾਣਗੇ। ਤੇ ਸਾਡੇ ਨਾਲ ਸਥਾਨਕ ਲੋਕ ਜਿਹੜੇ ਜੁੜ ਚੁੱਕੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਦਾ ਕੀ ਕਹਿਣਾ ਆ। ਹਾਂਜੀ ਭਾਜੀ, ਕੀ ਨਾਂ ਆਪਣਾ?
ਧਰਮਵੀਰ ਜੀ।
ਆਪਾਂ ਜਿੱਥੇ ਚੋਈ ਦੇ ਖੜੇ ਆ, ਭਗੌਰੇ ਵਾਲੀ ਚੋਈ ਆ, ਇਹ ਪਹਿਲਾਂ ਢਹਿ ਢੇਰੀ ਹੋ ਗਈ ਸੀਗੀ।
ਹਾਂਜੀ ਹਾਂਜੀ।
ਤੇ ਇਹਦਾ ਜਿਹੜਾ ਪ੍ਰਸ਼ਾਸਨ ਨੇ ਕੀਤਾ ਸੀਗਾ ਜਾਂ ਆਪ ਜਿਹੜੇ ਲੋਕਲ ਵਾਸੀਆਂ ਨੇ ਕੀਤਾ ਸੀ ਕੰਮ?
ਪ੍ਰਸ਼ਾਸਨ ਨੇ ਤਾਂ ਇੱਥੇ ਕੁਝ ਨਹੀਂ ਕੀਤਾ ਜੀ। ਇੱਥੇ ਲੋਕਲ ਜੋ ਹੈਗੇ ਆ ਐਮਸੀ, ਉਹਨਾਂ ਨੇ ਇੱਥੇ ਮਿੱਟੀ ਪਵਾਈ ਸੀ, ਉਹਨਾਂ ਨੇ ਇੱਥੇ ਕਰਵਾਇਆ ਸੀ। 15 ਤੋਂ 20 ਟਰਾਲੀਆਂ ਇੱਥੇ ਪਈਆਂ ਸੀਗੀਆਂ, ਪਰ ਇਹ ਫਿਰ ਦੁਬਾਰਾ ਹੋ ਗਿਆ। ਹੁਣ 3 ਦਿਨ ਤੋਂ ਫਿਰ ਲਗਾਤਾਰ ਇਹ ਚੋਈ ਲਗਾਤਾਰ ਚੱਲ ਰਹੀ ਆ, ਲੰਘਣਾ ਬਹੁਤ ਔਖਾ ਹੋ ਗਿਆ।
ਤੇ ਹੁਣ ਦੇਖਿਆ ਜਾਵੇ ਕਿ ਇਸ ਤੋਂ ਅੱਗੇ ਜਿਹੜੇ ਪਿੰਡ ਵਾ, ਜਾਂ ਵਾ ਬਾੜੀਆਂ ਦੀ ਗੱਲ ਕਰੀਏ ਜਾਂ ਮੂਹਰੇ ਇੱਕ ਭਗੌਰਾ ਵਾ, ਚੱਕ ਆ ਗਿਆ, ਬਹੁਤ ਸਾਰੇ ਪਿੰਡ ਅੱਗੇ ਲੱਗ ਰਹੇ ਆ। ਜਿਹੜੇ ਇੱਧਰ ਜੀ ਲੰਘ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜੀ ਪੁਲੀ ਵੀ ਇੱਕ ਪਾਸੇ ਟੁੱਟੀ ਹੋ ਆ, ਫਿਰ ਵੀ ਲੋਕ ਜਿਹੜੇ ਲੰਘਾ ਰਹੇ ਆ?
ਭਾਜੀ, ਇੱਥੇ ਬਹੁਤ ਖਤਰਾ ਆ, ਨਾ ਆਓ, ਕੋਈ ਰਸਤਾ ਹੋਰ ਦੇਖੋ। ਇੱਥੇ ਜ਼ਿਆਦਾ ਦਿੱਕਤ ਆ ਰਹੀ ਆ ਕਿਉਂਕਿ ਗੱਡੀਆਂ ਲੰਘ ਰਹੀਆਂ ਆ, ਪਰ ਕਦੀ ਵੀ ਗੱਡੀ ਖਿਸਕ ਸਕਦੀ ਆ ਜਾਂ ਬਾਈਕ ਖਿਸਕ ਸਕਦੀ ਆ। ਤੁਸੀਂ ਦੇਖ ਰਹੇ ਹੋ, ਹੁਣ ਵੀ ਮੁੰਡਾ ਬਾਈਕ ਕੱਢ ਰਿਹਾ ਆ। ਬਹੁਤ ਔਖਾ ਆ ਇੱਥੋਂ ਲੰਘਣਾ।
ਹੂੰ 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 ਚਲ ਇਹ ਸਨ ਸਾਡੇ ਨਾਲ ਸਥਾਨਕ ਦੁਕਾਨਦਾਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਲੋਕ ਆਪਣੀ ਜਾਨ ਖਤਰੇ ਵਿੱਚ ਪਾ ਕੇ ਜਿਹੜੀਆਂ ਪਾਣੀ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਕਿਤੇ ਨਾ ਕਿਤੇ ਲੋਕ ਵੀ ਇਹ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਇੱਥੋਂ ਲੰਘ ਰਹੇ ਹਨ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਉੱਥੇ ਲੜਕਾ ਸੀਗਾ ਲੰਘਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸਦਾ ਮੋਟਰਸਾਈਕਲ ਬੰਦ ਹੋ ਗਿਆ। ਬੰਦ ਹੋਣ ਕਾਰਨ ਉਹ ਆਪਣੇ ਜਿਹੜਾ ਸਥਾਨਕ ਜਿਹੜਾ ਲੋਕਲ ਘਰ ਵਾ, ਉੱਥੇ ਆਪਣਾ ਜਿਹੜਾ ਮੋਟਰਸਾਈਕਲ ਲੈ ਗਿਆ ਆ। ਤਸਵੀਰਾਂ ਨਾਲ ਦੀ ਨਾਲ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਪਾਣੀ ਦਾ ਵਹਾਅ ਕਿੰਨਾ ਤੇਜ਼ ਵਾ, ਲੋਕ ਜਿਹੜੇ ਆ ਫਿਰ ਵੀ ਲੰਘਣ ਦੀ ਜਿਹੜੀ ਪੂਰੀ ਕੋਸ਼ਿਸ਼ ਕਰ ਰਹੇ ਆ। ਤੇ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜਾ ਇੱਕ ਪਾਸਿਓਂ ਪਾਣੀ ਵਹਿੰਦਾ ਨਜ਼ਰ ਆ ਰਿਹਾ ਵਾ ਤੇ ਇਹ ਕਬਜ਼ਾ ਜਿਹੜਾ ਵਾ ਇਹ ਟੁੱਟ ਗਿਆ ਸੀ, ਪਰ ਸਥਾਨਕ ਦੁਕਾਨਦਾਰ ਜਿਹੜੇ ਲੋਕਲ ਵਾ, ਲੋਕਲ ਜਿਹੜੇ ਇੱਥੇ ਵਾਸੀ ਆ, ਐਮਸੀ ਆ, ਉਹਨਾਂ ਨੇ ਜਿਹੜੇ ਆਪਣੇ ਤੌਰ ਤੇ ਜਿਹੜੀਆਂ ਟਰਾਲੀਆਂ ਪਾ ਕੇ ਜਿਹੜਾ ਇਹ ਕੰਮ ਤੇ ਲੋਕਾਂ ਨੂੰ ਲੰਘਣ ਲਈ ਕੀਤਾ ਆ। ਹੁਣ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਇੱਕ ਗੱਡੀ ਵੀ ਆ ਰਹੀ ਆ। ਤਸਵੀਰਾਂ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਉਹ ਇੱਥੋਂ ਲੰਘਣ ਦੀ ਕੋਸ਼ਿਸ਼ ਕਰੇਗੀ।
ਕਿ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਸਾਂਝੀਆਂ ਕਰਾਂਗੇ, ਕਿਸ ਤਰ੍ਹਾਂ ਜਿਹੜੀ ਇੱਕ ਗੱਡੀ ਆ ਉਹ ਲੰਘਦੀ ਨਜ਼ਰ ਆਏਗੀ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਤਸਵੀਰਾਂ ਜਿਹੜੀਆਂ ਉੱਥੇ ਸਾਂਝੀਆਂ ਕਰਨ ਕਿ ਕਿਸ ਤਰ੍ਹਾਂ ਜਿਹੜੀ ਇਹ ਗੱਡੀ ਆ ਉਹ ਲੰਘਣ ਦੀ ਕੋਸ਼ਿਸ਼ ਕਰ ਰਹੀ ਆ ਪੂਰੇ ਬਹਾਵ ਦੇ ਪਾਣੀ ਜਿਹੜਾ ਫੁੱਲ ਜਿਹੜਾ ਤੇਜ਼ ਵਾ ਉਹ 'ਚ ਲੰਘਣ ਦੀ, ਪਰ ਉਹ ਪਿੱਛੇ ਮੋਟਰਸਾਈਕਲ ਵੀ ਆ, ਉਹ ਵੀ ਲੰਘਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਕਿਤੇ ਨਾ ਕਿਤੇ ਉਹ ਵੀ ਫਸ ਗਏ ਉਹ ਆ। ਤੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਚੱਲਦੇ ਵਹਾਅ ਤੇ ਪਾਣੀ ਵਿੱਚ ਨਾ ਲੰਘਿਆ ਜਾਵੇ। ਪ੍ਰਸ਼ਾਸਨ ਵੱਲੋਂ ਵੀ ਬਾਰ-ਬਾਰ ਇਹੀ ਅਪੀਲ ਕੀਤੀ ਜਾਂਦੀ ਆ ਕਿ ਇਹ ਗੱਡੀਆਂ ਬਾਰ-ਬਾਰ ਨਾ ਲੰਘਾਓ, ਨਾ ਲੰਘਾਈਆਂ ਜਾਵੇ, ਕਿਉਂਕਿ ਇੱਕ ਪਾਸੇ ਦੇਖੋ ਕਿਸ ਤਰ੍ਹਾਂ ਜਿਹੜਾ ਕਬਜ਼ਾ ਟੁੱਟਾ ਹੈ ਤੇ ਇਹਨਾਂ ਨੂੰ ਕਿਹਾ ਕਿ ਸਾਈਡ 'ਚ ਹੀ ਲੰਘਾਇਆ ਜਾਵੇ, ਪਰ ਕਿਤੇ ਨਾ ਕਿਤੇ ਪਾਣੀ ਜ਼ਿਆਦਾ ਹੋਣ ਕਾਰਨ ਵੀ ਇਹ ਜਿਹੜਾ ਖਤਰਾ ਜਿਹੜਾ ਹੈ ਹਰ ਵਕਤ ਬਣਿਆ ਰਹਿੰਦਾ ਆ। ਇਸੇ ਤਰ੍ਹਾਂ ਦੀ ਅਪਡੇਟ ਲਈ ਜੁੜੇ ਰਹੋ Dainik Savera ਦੇ ਨਾਲ। ਧੰਨਵਾਦ। ਤੁਸੀਂ ਜੁੜ ਚੁੱਕੇ ਹੋ Dainik Savera ਦੇ ਨਾਲ ਤੇ ਮੈਂ ਹਾਂ ਮੋਹਿਤ ਹੀਰ। ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਹਲਪੁਰ ਦੇ ਵਿੱਚ। ਮਾਹਿਲਪੁਰ ਤੋਂ ਰੋਡ ਜਾਂਦਾ ਵਾ ਭਗੌਰੇ ਨੂੰ। ਤਸਵੀਰਾਂ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਦਾ ਵਹਾਅ ਕਿੰਨਾ ਤੇਜ਼ ਵਾ ਤੇ ਪੂਰਾ ਜਿਹੜਾ ਲਿੰਕ ਵਾ ਆਲੇ ਦੁਆਲੇ ਜਿਹੜੇ ਇਸ ਤੋਂ ਅੱਗੇ ਜਿਹੜੇ ਪਿੰਡ ਵਾ, 10 ਪਿੰਡਾਂ ਦਾ ਜਿਹੜਾ ਲਿੰਕ ਉਹ ਟੁੱਟ ਚੁੱਕਿਆ। ਪਰ ਕਿਤੇ ਨਾ ਕਿਤੇ ਤਸਵੀਰਾਂ ਵਿੱਚ ਤੁਹਾਨੂੰ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਦਾ ਵਹਾਅ ਕਿੰਨਾ ਤੇਜ਼ ਵਾ ਤੇ ਪੂਰੇ ਜਿਹੜੇ ਉਫਾਨ ਤੇ ਪਾਣੀ ਜਿਹੜਾ ਚੱਲ ਰਿਹਾ ਵਾ। ਦੱਸ ਦਈਏ ਕਿ ਪੁਲੀ ਜਦੋਂ ਪਹਿਲਾਂ ਬਾਰਿਸ਼ ਹੋਈ ਸੀ, ਪਹਿਲੀ ਬਾਰਿਸ਼, ਉਸ ਵੇਲੇ ਇੱਥੋਂ ਜਿਹੜਾ ਕਬਜ਼ਾ ਇਹਦਾ ਰੁੜ ਗਿਆ ਸੀ ਤੇ ਮੌਕੇ ਤੇ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਜੀ ਇੱਥੇ ਪਹੁੰਚੇ ਸੀ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਇੱਥੇ ਲਾਈਵ ਹੋ ਕੇ ਕਿਹਾ ਸੀ ਕਿ ਕੋਈ ਵੀ ਢੁਕਵੇਂ ਪ੍ਰਬੰਧ ਕੀਤੇ ਜਾਣਗੇ। ਤੇ ਸਾਡੇ ਨਾਲ ਸਥਾਨਕ ਲੋਕ ਜਿਹੜੇ ਜੁੜ ਚੁੱਕੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਉਹਨਾਂ ਦਾ ਕੀ ਕਹਿਣਾ ਆ। ਹਾਂਜੀ ਭਾਜੀ, ਕੀ ਨਾਂ ਆਪਣਾ?
ਧਰਮਵੀਰ ਜੀ।
ਆਪਾਂ ਜਿੱਥੇ ਚੋਈ ਦੇ ਖੜੇ ਆ, ਭਗੌਰੇ ਵਾਲੀ ਚੋਈ ਆ, ਇਹ ਪਹਿਲਾਂ ਢਹਿ ਢੇਰੀ ਹੋ ਗਈ ਸੀਗੀ।
ਹਾਂਜੀ ਹਾਂਜੀ।
ਤੇ ਇਹਦਾ ਜਿਹੜਾ ਪ੍ਰਸ਼ਾਸਨ ਨੇ ਕੀਤਾ ਸੀਗਾ ਜਾਂ ਆਪ ਜਿਹੜੇ ਲੋਕਲ ਵਾਸੀਆਂ ਨੇ ਕੀਤਾ ਸੀ ਕੰਮ?
ਪ੍ਰਸ਼ਾਸਨ ਨੇ ਤਾਂ ਇੱਥੇ ਕੁਝ ਨਹੀਂ ਕੀਤਾ ਜੀ। ਇੱਥੇ ਲੋਕਲ ਜੋ ਹੈਗੇ ਆ ਐਮਸੀ, ਉਹਨਾਂ ਨੇ ਇੱਥੇ ਮਿੱਟੀ ਪਵਾਈ ਸੀ, ਉਹਨਾਂ ਨੇ ਇੱਥੇ ਕਰਵਾਇਆ ਸੀ। 15 ਤੋਂ 20 ਟਰਾਲੀਆਂ ਇੱਥੇ ਪਈਆਂ ਸੀਗੀਆਂ, ਪਰ ਇਹ ਫਿਰ ਦੁਬਾਰਾ ਹੋ ਗਿਆ। ਹੁਣ 3 ਦਿਨ ਤੋਂ ਫਿਰ ਲਗਾਤਾਰ ਇਹ ਚੋਈ ਲਗਾਤਾਰ ਚੱਲ ਰਹੀ ਆ।
ਤੇ ਹੁਣ ਦੇਖਿਆ ਜਾਵੇ ਕਿ ਇਸ ਤੋਂ ਅੱਗੇ ਜਿਹੜੇ ਪਿੰਡ ਵਾ, ਜਾਂ ਵਾ ਬਾੜੀਆਂ ਦੀ ਗੱਲ ਕਰੀਏ ਜਾਂ ਮੂਹਰੇ ਇੱਕ ਭਗੌਰਾ ਵਾ, ਚੱਕ ਆ ਗਿਆ, ਬਹੁਤ ਸਾਰੇ ਪਿੰਡ ਅੱਗੇ ਲੱਗ ਰਹੇ ਆ।
ਲੰਘਣਾ ਬਹੁਤ ਔਖਾ ਹੋ
ਜਿਹੜੇ ਇੱਧਰ ਜੀ ਲੰਘ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜਿਹੜੀ ਪੁਲੀ ਵੀ ਇੱਕ ਪਾਸੇ ਟੁੱਟੀ ਹੋ ਆ, ਫਿਰ ਵੀ ਲੋਕ ਜਿਹੜੇ ਲੰਘਾ ਰਹੇ ਆ?
ਭਾਜੀ, ਇੱਥੇ ਬਹੁਤ ਖਤਰਾ ਆ, ਨਾ ਆਓ, ਕੋਈ ਰਸਤਾ ਹੋਰ ਦੇਖੋ। ਇੱਥੇ ਜ਼ਿਆਦਾ ਦਿੱਕਤ ਆ ਰਹੀ ਆ ਕਿਉਂਕਿ ਗੱਡੀਆਂ ਲੰਘ ਰਹੀਆਂ ਆ, ਪਰ ਕਦੀ ਵੀ ਗੱਡੀ ਖਿਸਕ ਸਕਦੀ ਆ ਜਾਂ ਬਾਈਕ ਖਿਸਕ ਸਕਦੀ ਆ। ਤੁਸੀਂ ਦੇਖ ਰਹੇ ਹੋ, ਹੁਣ ਵੀ ਮੁੰਡਾ ਬਾਈਕ ਕੱਢ ਰਿਹਾ ਆ। ਬਹੁਤ ਔਖਾ ਆ ਇੱਥੋਂ ਲੰਘਣਾ।
ਇਹ ਸਨ ਸਾਡੇ ਨਾਲ ਸਥਾਨਕ ਦੁਕਾਨਦਾਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਿਹੜਾ ਲੋਕ ਆਪਣੀ ਜਾਨ ਖਤਰੇ ਵਿੱਚ ਪਾ ਕੇ ਜਿਹੜੀਆਂ ਪਾਣੀ ਦੇ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਕਿਤੇ ਨਾ ਕਿਤੇ ਲੋਕ ਵੀ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਇੱਥੋਂ ਲੰਘ ਰਹੇ ਹਨ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਉੱਥੇ ਇੱਕ ਲੜਕਾ ਸੀਗਾ, ਲੰਘਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸਦਾ ਮੋਟਰਸਾਈਕਲ ਬੰਦ ਹੋ ਗਿਆ। ਬੰਦ ਹੋਣ ਕਾਰਨ ਉਹ ਆਪਣੇ ਜਿਹੜਾ ਸਥਾਨਕ ਜਿਹੜਾ ਲੋਕਲ ਘਰ ਵਾ, ਉੱਥੇ ਆਪਣਾ ਜਿਹੜਾ ਮੋਟਰਸਾਈਕਲ ਲੈ ਗਿਆ ਆ। ਤਸਵੀਰਾਂ ਨਾਲ ਦੀ ਨਾਲ ਸਾਂਝੀਆਂ ਕਰਾਂਗੇ ਕਿ ਕਿਸ ਤਰ੍ਹਾਂ ਪਾਣੀ ਦਾ ਵਹਾਅ ਕਿੰਨਾ ਤੇਜ਼ ਵਾ, ਲੋਕ ਜਿਹੜੇ ਆ ਫਿਰ ਵੀ ਲੰਘਣ ਦੀ ਜਿਹੜੀ ਪੂਰੀ ਕੋਸ਼ਿਸ਼ ਕਰ ਰਹੇ ਆ। ਤੇ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜਾ ਇੱਕ ਪਾਸਿਓਂ ਪਾਣੀ ਵਹਿੰਦਾ ਨਜ਼ਰ ਆ ਰਿਹਾ ਵਾ ਤੇ ਇਹ ਕਬਜ਼ਾ ਜਿਹੜਾ ਵਾ ਇਹ ਟੁੱਟ ਗਿਆ ਸੀ, ਪਰ ਸਥਾਨਕ ਦੁਕਾਨਦਾਰ ਜਿਹੜੇ ਲੋਕਲ ਵਾ, ਲੋਕਲ ਜਿਹੜੇ ਇੱਥੇ ਵਾਸੀ ਆ, ਐਮਸੀ ਆ, ਉਹਨਾਂ ਨੇ ਜਿਹੜੇ ਆਪਣੇ ਤੌਰ ਤੇ ਜਿਹੜੀਆਂ ਟਰਾਲੀਆਂ ਪਾ ਕੇ ਜਿਹੜਾ ਇਹ ਕੰਮ ਤੇ ਲੋਕਾਂ ਨੂੰ ਲੰਘਣ ਲਈ ਕੀਤਾ ਆ। ਹੁਣ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਇੱਕ ਗੱਡੀ ਵੀ ਆ ਰਹੀ ਆ। ਤਸਵੀਰਾਂ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਉਹ ਇੱਥੋਂ ਲੰਘਣ ਦੀ ਕੋਸ਼ਿਸ਼ ਕਰੇਗੀ। ਕਿ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਜਿਹੜੀ ਇੱਕ ਗੱਡੀ ਆ ਉਹ ਲੰਘਦੀ ਨਜ਼ਰ ਆਏਗੀ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਤਸਵੀਰਾਂ ਜਿਹੜੀਆਂ ਉੱਥੇ ਸਾਂਝੀਆਂ ਕਰਨ ਕਿ ਕਿਸ ਤਰ੍ਹਾਂ ਜਿਹੜੀ ਇਹ ਗੱਡੀ ਆ ਉਹ ਲੰਘਣ ਦੀ ਕੋਸ਼ਿਸ਼ ਕਰ ਰਹੀ ਆ ਪੂਰੇ ਬਹਾਵ ਦੇ ਪਾਣੀ ਜਿਹੜਾ ਫੁੱਲ ਜਿਹੜਾ ਤੇਜ਼ ਵਾ ਉਹ 'ਚ ਲੰਘਣ ਦੀ, ਪਰ ਉਹ ਪਿੱਛੇ ਮੋਟਰਸਾਈਕਲ ਵੀ ਆ, ਉਹ ਵੀ ਲੰਘਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਕਿਤੇ ਨਾ ਕਿਤੇ ਉਹ ਵੀ ਫਸ ਗਏ ਉਹ ਆ। ਤੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਆਪਣੀ ਜਾਨ ਜੋਖਮ ਵਿੱਚ ਪਾ ਕੇ ਚੱਲਦੇ ਵਹਾਅ ਤੇ ਪਾਣੀ ਵਿੱਚ ਨਾ ਲੰਘਿਆ ਜਾਵੇ। ਪ੍ਰਸ਼ਾਸਨ ਵੱਲੋਂ ਵੀ ਬਾਰ-ਬਾਰ ਇਹੀ ਅਪੀਲ ਕੀਤੀ ਜਾਂਦੀ ਆ ਕਿ ਇਹ ਗੱਡੀਆਂ ਬਾਰ-ਬਾਰ ਨਾ ਲੰਘਾਓ, ਨਾ ਲੰਘਾਈਆਂ ਜਾਵੇ, ਕਿਉਂਕਿ ਇੱਕ ਪਾਸੇ ਦੇਖੋ ਕਿਸ ਤਰ੍ਹਾਂ ਜਿਹੜਾ ਕਬਜ਼ਾ ਟੁੱਟਾ ਆ ਤੇ ਇਹਨਾਂ ਨੂੰ ਕਿਹਾ ਕਿ ਸਾਈਡ 'ਚ ਹੀ ਲੰਘਾਇਆ ਜਾਵੇ, ਪਰ ਕਿਤੇ ਨਾ ਕਿਤੇ ਪਾਣੀ ਜ਼ਿਆਦਾ ਹੋਣ ਕਾਰਨ ਵੀ ਇਹ ਜਿਹੜਾ ਖਤਰਾ ਜਿਹੜਾ ਹੈ ਹਰ ਵਕਤ ਬਣਿਆ ਰਹਿੰਦਾ ਆ। ਇਸੇ ਤਰ੍ਹਾਂ ਦੀ ਅਪਡੇਟ ਲਈ ਜੁੜੇ ਰਹੋ Dainik Savera ਦੇ ਨਾਲ। ਧੰਨਵਾਦ।